ਇਹ ਪਾਈਪ ਇੱਥੋਂ ਗਲ ਕੇ ਤੇ ਟੁੱਟ ਕੇ ਪਲੇਟ ਤੇ ਮੋਟਰ ਵਿੱਚ ਡਿੱਗ ਪਈ ਆ ਜੀ ਬੋਰ ਦੇ। ਤੇ ਇੱਕ ਚੀਜ਼ ਹੋਰ ਖਿਆਲ ਰੱਖੋ, ਜਦੋਂ ਪਾਈਪ ਆਪਾਂ ਪਾਉਣੇ ਆ ਤੇ ਇੱਕ ਤਾਂ ਵਜਨ ਵੱਧ ਹੋਵੇ ਪਾਈਪਾਂ ਦਾ, 27 ਕਿਲੋ ਤੋਂ ਪਲੱਸ ਹੋਵੇ ਵਜਨ, ਤੇ ਦੂਜੀ ਗੱਲ ਡਿਲੀਵਰੀ ਪਲਾਸਟਿਕ ਦੀ ਪਾਈਏ ਕਿ ਜਾਂ ਡਿਲੀਵਰੀ ਆਪਾਂ ਲੋਹੇ ਦੀ ਰਹਿਣ ਦਈਏ। ਤੁਸੀਂ ਵੀ ਇਸ ਚੀਜ਼ ਦਾ ਧਿਆਨ ਰੱਖ ਕੇ ਤੇ ਵੱਡੇ ਹੋਣ ਵਾਲੇ ਨੁਕਸਾਨ ਤੋਂ ਜਿਹੜਾ ਉਹ ਬਚ ਸਕਦੇ ਜੀ। ਅੱਜ ਵਾਲੀ ਜਿਹੜੀ ਵੀਡੀਓ ਆ, ਇਹ ਵੀਰ ਜੀ ਖਾਸ ਕਰਕੇ ਆਪਾਂ ਕਿਸਾਨ ਵੀਰਾਂ ਵਾਸਤੇ ਹੀ ਬਣਾਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਅੱਜ ਵਾਲੀ ਜਿਹੜੀ ਵੀਡੀਓ ਆ, ਇਹ ਵੀਰ ਜੀ ਖਾਸ ਕਰਕੇ ਆਪਾਂ ਕਿਸਾਨ ਵੀਰਾਂ ਵਾਸਤੇ ਹੀ ਬਣਾਈ ਆ। ਜਿਵੇਂ ਤੁਸੀਂ ਵੇਖ ਰਹੇ ਹੋ, ਝੋਨਿਆਂ ਦਾ ਸੀਜ਼ਨ ਚੱਲ ਰਿਹਾ ਵਾ ਤੇ ਮੋਟਰਾਂ ਡਿਲੀਵਰੀ ਪਾਈਪ ਮੰਗ ਰਹੀਆਂ ਵਾ ਹੋਰ ਪਾਣੀ ਡੂੰਘੇ ਹੋਣ ਕਾਰਨ। ਤੇ ਆਪਾਂ ਗੱਲ ਕਰਨ ਲੱਗੇ ਆ ਜੀ, ਜਿਹੜੇ ਪਾਈਪ ਆਪਾਂ ਪਾਉਣੇ ਆ ਨਾ, ਇਹ ਪਾਈਪ ਹੌਲੇ ਨਹੀਂ ਪਾਉਣੇ ਡਿਲੀਵਰੀ ਨੂੰ। ਇਹ ਖਾਸ ਕਰਕੇ ਤੁਸੀਂ ਇਹ ਖਿਆਲ ਰੱਖਣਾ ਵਾ, ਜਦੋਂ ਵੀ ਪਾਈਪ ਡਿਲੀਵਰੀ ਦਾ ਪਾਉਣਾ ਵਾ, ਉਹਦਾ ਵਜਨ 27 ਕਿਲੋ ਤੋਂ ਪਲੱਸ ਹੋਵੇ। ਜੇ ਤੁਸੀਂ ਹੌਲਾ ਪਾਈਪ ਪਾਉਂਦੇ ਜੇ ਤੇ ਉਹ ਪਾਈਪ ਜਿਹੜਾ ਵਾ ਉਹ ਇਹਦੇ ਨਾਲੋਂ ਗਲ ਕੇ ਤੇ ਟੁੱਟ ਸਕਦਾ ਵਾ ਤੇ ਮੋਟਰ ਵਿੱਚ ਡਿੱਗ ਸਕਦੀ ਆ। ਆਜੋ ਤੁਹਾਨੂੰ ਇੱਕ ਪਾਈਪ ਵਿਖਾਉਂਦੇ ਆ। ਜਿਵੇਂ ਤੁਸੀਂ ਆਹ ਪਾਈਪ ਵੇਖੋ, ਇਹ ਪਾਈਪ ਹੈਗਾ ਜੀ 20 ਕਿਲੋ ਵਜਨ ਵਾਲਾ ਪਾਈਪ ਵਾ। ਇਹ ਪਾਈਪ ਇੱਥੋਂ ਗਲ ਕੇ ਤੇ ਟੁੱਟ ਕੇ ਪਲੇਟ ਤੇ ਮੋਟਰ ਵਿੱਚ ਡਿੱਗ ਪਈ ਆ ਜੀ ਬੋਰ ਦੇ। ਮੋਟਰ ਤਾਂ ਖੈਰ ਚਲੋ ਉਹਨਾਂ ਕੱਢ ਲਈ ਆ, ਪਰ ਇਹ ਆ ਕਿ ਤੁਸੀਂ ਵੀ ਇਸ ਚੀਜ਼ ਦਾ ਧਿਆਨ ਰੱਖ ਕੇ ਤੇ ਵੱਡੇ ਹੋਣ ਵਾਲੇ ਨੁਕਸਾਨ ਤੋਂ ਜਿਹੜਾ ਉਹ ਬਚ ਸਕਦੇ ਜੀ। ਤੇ ਇੱਕ ਚੀਜ਼ ਹੋਰ ਖਿਆਲ ਰੱਖੋ, ਜਦੋਂ ਪਾਈਪ ਆਪਾਂ ਪਾਉਣੇ ਆ ਤੇ ਇੱਕ ਤਾਂ ਵਜਨ ਵੱਧ ਹੋਵੇ ਪਾਈਪਾਂ ਦਾ, 27 ਕਿਲੋ ਤੋਂ ਪਲੱਸ ਹੋਵੇ ਵਜਨ, ਤੇ ਦੂਜੀ ਗੱਲ ਜਿਹੜੀਆਂ ਸਪੋਰਟਾਂ ਜ਼ਰੂਰ ਲਾਓ ਇਹਨਾਂ ਨੂੰ। ਜਿਹੜੇ ਤੇ ਪਾਈਪ ਗਲ ਚੁੱਕੇ ਆ ਨਾਲੋਂ, ਤੁਸੀਂ ਵੇਖਿਓ ਕਿ ਆ ਜਿਵੇਂ ਪਾਈਪ ਗਲ ਗਏ ਆ, ਇੱਧਰ ਵੇਖੋ, ਜਿਹੜੇ ਆ ਪਾਈਪ ਗਲ ਗਏ ਆ, ਇਹਨਾਂ ਦੇ ਨਾਲੋਂ ਵੱਢ ਕੇ ਇਹਨਾਂ ਨੂੰ ਤੇ ਨਵੀਂ ਪਲੇਟ ਲਵਾ ਕੇ ਤੇ ਸਪੋਰਟਾਂ ਲਵਾ ਦਿਓ। ਵੇਖੋ, ਇਹ ਜਿਹੜੇ ਕੰਮ ਆ, ਇਹ ਤੁਸੀਂ ਸੀਜ਼ਨ ਤੋਂ ਪਹਿਲਾਂ ਧਿਆਨ ਰੱਖ ਕੇ ਜ਼ਰੂਰ ਕਰਿਆ ਕਰੋ। ਤੇ ਜਿਹੜੀ ਆਪਾਂ ਗੱਲ ਕਰਨ ਲੱਗੇ ਆ ਦੂਜੀ ਵੀ ਮੋਟਰ ਦੀ ਡਿਲੀਵਰੀ ਜਿਹੜੀ ਆ ਉਹ ਪਲਾਸਟਿਕ ਦੀ ਪਾਈਏ, ਜੇ ਇਹਨਾਂ ਪਾਈਪਾਂ ਨੂੰ ਕੱਢ ਹੀ ਦਈਏ। ਜ਼ਿਆਦਾਤਰ ਲੋਕਾਂ ਨੂੰ ਇਹੀ ਪਰੇਸ਼ਾਨੀ ਆਉਂਦੀ ਆ ਫੈਸਲਾ ਲੈਣ ਲੱਗਿਆਂ ਕਿ ਵੀ ਆਪਾਂ ਡਿਲੀਵਰੀ ਪਲਾਸਟਿਕ ਦੀ ਪਾਈਏ ਕਿ ਜਾਂ ਡਿਲੀਵਰੀ ਆਪਾਂ ਲੋਹੇ ਦੀ ਰਹਿਣ ਦਈਏ। ਵੇਖੋ, ਜਿਹੜੀ ਡਿਲੀਵਰੀ ਪਲਾਸਟਿਕ ਦੀ ਆ, ਕੰਪਨੀ ਉਹਦੀ 10 ਸਾਲ ਦੀ ਮਿਆਦ ਦਿੰਦੀ ਆ, ਤੇ ਜਿਹੜੇ ਅਗਾਂਹ ਦੁਕਾਨਦਾਰ ਵਾ, ਉਹ 5 ਸਾਲ ਦੀ ਅਗਾਂਹ ਗਰੰਟੀ ਜਿਹੜੀ ਆ ਉਹ ਉਹਨਾਂ ਨੂੰ, ਕਿਸਾਨ ਵੀਰਾਂ ਨੂੰ ਦਿੰਦੇ ਆ। ਤੇ ਉੱਥੇ ਤੁਹਾਨੂੰ ਜ਼ਿਆਦਾ ਸੋਚਣ ਦੀ ਲੋੜ ਨਹੀਂ ਗੀ। ਜੇ ਤੇ ਤੁਸੀਂ ਸਾਰੇ 27-28 ਕਿਲੋ ਵਜਨ ਵਾਲੇ ਪੈਪ ਪਾਏ ਆ, ਫੇਰ ਤੁਹਾਨੂੰ ਇਸ ਚੀਜ਼ ਬਾਰੇ ਸੋਚਣ ਦੀ ਲੋੜ ਨਹੀਂ ਕਿ ਪਾਈਪਾਂ ਨੂੰ ਪਲੇਟਾਂ ਲਵਾਓ ਤੇ ਪੈਪ ਹੀ ਲੋਹੇ ਦੇ ਪਾਓ, ਠੀਕ ਹੈ ਜੀ। ਜੇ ਤੁਸੀਂ ਪੈਪ ਚੈੱਕ ਕਰੋ ਆਪਣੇ, ਜੇ ਪੈਪ ਤੁਹਾਡੇ ਹੌਲੇ ਆ, 20-22 ਕਿਲੋ ਵਾਲੇ ਆ, ਫੇਰ ਤੁਸੀਂ ਪਾਈਪਾਂ ਨੂੰ ਕੱਢ ਕੇ ਪਲਾਸਟਿਕ ਦੀ ਡਿਲੀਵਰੀ ਪਾ ਸਕਦੇ ਜੀ, ਕਿਉਂਕਿ ਜਿਹੜੇ ਲੋਹੇ ਦੇ ਪੈਪ ਆ, ਇਹ ਹੌਲੇ ਪੈਪ, ਇਹ ਬਹੁਤ ਛੇਤੀ ਗਲ ਜਾਂਦੇ ਆ, ਤੇ ਜਿਹੜੇ ਇਹ ਵਾਲੇ ਪੈਪ ਆ ਆਪਣੇ 27-28 ਕਿਲੋ ਵਜਨ ਵਾਲੇ, ਇਹ ਘੱਟੋ ਘੱਟ 20 ਸਾਲ ਇਹਨਾਂ ਨੂੰ ਕੁਝ ਨਹੀਂ ਹੁੰਦਾ। 20 ਸਾਲ ਬਾਅਦ ਵੀ ਤੁਸੀਂ ਮੋਟਰ ਕੱਢੋਗੇ ਤੇ ਕੁਝ ਨਹੀਂ ਹੋਊਗਾ ਇਹਨਾਂ ਨੂੰ, 20 ਸਾਲ ਪੈਪ ਜਿਹੜੇ ਆ ਇਹ ਕੱਢ ਜਾਣਗੇ। ਤੇ ਜੇ ਸਾਡੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਓਕੇ।